ਬਠਿੰਡਾ ਦੇ ਸਿਵਲ ਹਸਪਤਾਲ ਦੇ ਜੱਚਾ ਬੱਚਾ ਹਸਪਤਾਲ ਦੇ ਅੰਦਰੋਂ ਹੋਇਆ ਮੋਟਰਸਾਈਕਲ ਚੋਰੀ, ਲਿਖਾਈ ਗਈ ਪੁਲਿਸ ਚੌਂਕੀ ਹਸਪਤਾਲ ਵਿਖੇ ਸ਼ਿਕਾਇਤ। ਬੁੱਧਵਾਰ ਨੂੰ ਇੱਕ ਵਜੇ ਦੇ ਲਗਭਗ ਬਠਿੰਡਾ ਦੇ ਸਿਵਲ ਹਸਪਤਾਲ ਦੀ ਚੌਂਕੀ ਦੇ ਅੰਦਰ ਆਏ ਵਿਅਕਤੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਬਠਿੰਡਾ ਦੇ ਸਿਵਲ ਹਸਪਤਾਲ ਦੇ ਜੱਚਾ ਬੱਚਾ ਹਸਪਤਾਲ ਦੇ ਵਿੱਚ ਆਪਣੇ ਮਰੀਜ਼ ਦੇ ਕੋਲ ਆਏ ਹੋਏ ਸਨ, ਤਾਂ ਉਹਨਾਂ ਨੇ ਮੋਟਰਸਾਈਕਲ ਰੋਕ ਕੇ ਜਦ ਅੰਦਰ ਗਏ ਤਾਂ ਪਿੱਛੋਂ ਉਹਨਾਂ ਦਾ ਮੋਟਰਸਾਈਕਲ ਚੋਰੀ ਹੋ ਗਿਆ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਹਸਪਤਾਲ ਚੌਂਕੀ ਦੇ ਅੰਦਰ ਸ਼ਿਕਾਇਤ ਦਿੱਤੀ ਗਈ ਹੈ। ਅਤੇ ਇਸ ਸੰਬੰਧੀ ਜਦ ਹਸਪਤਾਲ ਚੌਂਕੀ ਦੇ ਇੰਚਾਰਜ ਧਰਮ ਸਿੰਘ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਡੇ ਵੱਲੋਂ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ, ਜਲਦੀ ਹੀ ਚੋਰ ਦਾ ਪਤਾ ਲਗਾਇਆ ਜਾਵੇਗਾ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਕੀ ਹੋਇਆ ਇੱਥੇ ਚੌਕੀ ਹੈ, ਕੀ ਗੱਲ ਹੈ?
ਮੇਰਾ ਮੋਟਰਸਾਈਕਲ ਚੋਰੀ ਹੋ ਗਈ ਜੀ।
ਕਿੱਥੋਂ?
ਸਿਵਲ ਹਸਪੀਟਲ ਚੋਂ।
ਕਿੱਥੇ ਆਏ ਸੀ ਇੱਥੇ?
ਇੱਥੇ ਮੈਂ ਜੱਚਾ ਬੱਚਾ ਹਸਪੀਟਲ ਚ ਆਇਆ ਸੀ।
ਫਿਰ ਕੀ ਹੋਇਆ?
ਫਿਰ ਕੀ ਹੁਣ ਇਹ ਲਾਇਆ ਸੀ ਮੋਟਰਸਾਈਕਲ, ਅੱਧੇ ਪੌਣੇ ਘੰਟੇ 'ਚ ਚੋਰੀ ਹੋ ਗਿਆ।
ਕੰਪਲੇਂਟ ਦਿੱਤੀ ਹੈ?
ਦਿੱਤੀ ਹੈ ਜੀ।
ਫਿਰ ਕੀ ਕਹਿੰਦੇ ਪੁਲਿਸ ਵਾਲੇ ਲੱਭ?
ਉਹ ਕਹਿੰਦੇ ਕੋਈ ਨਹੀਂ, ਦੇਖਭਾਲ ਕਰਦੇ ਆ ਜੀ।
ਕੀ ਸਰ, ਕੀ ਨਾਮ ਹੈ ਤੁਹਾਡਾ ਆਪਣਾ?
ਮੇਰਾ ਨਾਮ ਐਸਆਈ ਧਰਮ ਸਿੰਘ ਹੈ, ਮੈਂ ਚੌਕੀਦਾਰ ਸਿਵਲ ਹਸਪਤਾਲ ਬਠਿੰਡਾ।
ਕੀ ਮਾਮਲਾ ਕੰਪਲੇਂਟ?
ਇੱਕ ਮੋਟਰਸਾਈਕਲ ਚੋਰੀ ਹੋਇਆ ਇੱਥੇ, ਉਹ ਖੜਾ ਕੇ ਚਲੇ ਗਏ ਅੰਦਰ, ਪਰਚੀ ਵਗੈਰਾ ਕਟਾਈ ਨਹੀਂ ਸੀਗੀ, ਉਤੋਂ ਕੋਈ ਲੈ ਗਿਆ, ਉਹਨਾਂ ਨੂੰ ਅਹ, ਚੋਰੀ ਕਰਕੇ ਲੈ ਗਿਆ। ਫਿਰ ਵੀ ਸੀਸੀਟੀਵੀ ਕੈਮਰੇ ਦੇਖਦੇ ਆ, ਚੈੱਕ ਕਰਕੇ ਅਹ, ਕੋਸ਼ਿਸ਼ ਕਰ ਰਹੇ ਆ।
ਕੀ ਲੱਗਦਾ ਕਿ ਪਰਚੀ ਕਟਾਉਣੀ ਚਾਹੀਦੀ ਲੋਕਾਂ ਨੂੰ ਕੀ?
ਪਰਚੀ ਕਟਾਉਣੀ ਚਾਹੀਦੀ ਹੈ ਜੀ। ਪਰਚੀ ਤੋਂ ਬਿਨਾਂ ਲੋਕ ਆ ਜਿਹੜੇ ਆਪਦੇ ਆਪ ਖੜਾ ਕੇ ਚਲੇ ਜਾਂਦੇ ਆ, ਪਰੰਤੂ ਪਰਚੀ ਕਟਾਉਣੀ ਜ਼ਰੂਰੀ ਹੈ। ਜੇ ਪਰਚੀ ਕਟਾਉਣ ਤਾਂ ਜ਼ਿੰਮੇਵਾਰੀ ਫਿਕਸ ਹੁੰਦੀ ਹੈ ਅਹ, ਪਾਰਕ ਵਾਲੇ ਦੀ, ਪਰੰਤੂ ਇਹ ਲੋਕ ਆ ਜਿਹੜੇ ਆਪਦੇ ਆਪ ਖੜਾ ਕੇ ਚਲੇ ਜਾਂਦੇ ਆ, ਜਿਹੜਾ ਇਹਨਾਂ ਨੂੰ ਵੀ ਅਹ, ਇਹ ਦੱਸਿਆ ਗਿਆ ਵੀ ਤੁਸੀਂ ਪਰਚੀ ਜ਼ਰੂਰ ਕਟਾਓ।